ਮੂੰਹ ਲੁਕੋ ਕੇ ਜਿਹੜਾ ਪੁਲਿਸ ਦੀ ਗ੍ਰਿਫਤ ਦੇ ਵਿੱਚ ਖੜਾ ਨੌਜਵਾਨ ਤੁਸੀਂ ਦੇਖ ਰਹੇ ਹੋ, ਤਾਂ ਦੱਸ ਦਈਏ ਕਿ ਇਸ ਨੇ ਆਪਣੇ ਨਾਲ ਦੇ ਸਾਥੀ ਦੇ ਨਾਲ ਅਜਿਹੀ ਹਰਕਤ ਕਰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ। ਬਠਿੰਡਾ ਦੇ ਰਾਮਾ ਮੰਡੀ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਦੇ ਸਮੀਪ ਸਥਿਤ ਇੱਕ ਕਮਰੇ ਦੇ ਵਿੱਚ ਬੈਠ ਕੇ ਦੋਨੋਂ ਜਾਣੇ ਸ਼ਰਾਬ ਪੀ ਰਹੇ ਸੀ ਤੇ ਫਿਰ ਕਿਸੇ ਗੱਲ ਨੂੰ ਲੈ ਕੇ ਤਕਰਾਰਬਾਜ਼ੀ ਹੋ ਗਈ। ਮਾਮਲਾ ਇੰਨਾ ਵੱਧ ਗਿਆ ਕਿ ਵਿਅਕਤੀ ਨੇ ਕੋਲ ਪਈ ਇੱਟ ਚੱਕ ਕੇ ਉਸ ਦੇ ਸਿਰ ਦੇ ਵਿੱਚ ਮਾਰ ਦਿੱਤੀ, ਜਿਸ ਦੌਰਾਨ ਉਸ ਦੀ ਮੌਤ ਹੋ ਗਈ ਅਤੇ ਉਹ ਉੱਥੋਂ ਫਰਾਰ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਨੇ 24 ਘੰਟਿਆਂ ਦੇ ਅੰਦਰ ਇਸ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਨਾਲ ਦੇ ਸਾਥੀ ਨੂੰ ਗ੍ਰਿਫਤਾਰ ਕਰ ਲਿਆ।
ਮਾਣਯੋਗ DGP ਸਾਹਿਬ punjab Shri Gaurav Yadav ji IPS, Sardar Harjeet Singh DIG ਸਾਹਿਬ ਬਠਿੰਡਾ ਰੇਂਜ ਬਠਿੰਡਾ ਤੇ ਮੈਡਮ ਅਮਨੀਤ ਕੌਂਡਲ SSP ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਕੱਲ ਮਿਤੀ 23/1/24 ਨੂੰ 25 ਨੂੰ ਜਿਹੜਾ ਰਾਮਾ ਪੁਲਿਸ ਵੱਲੋਂ ਇੱਕ ਜਿਹੜੀ ਕਤਲ ਦੇ ਦੋਸ਼ੀ ਨੂੰ ਜਿਹੜਾ ਹੈਗਾ ਉਹ ਅਰੈਸਟ ਕੀਤਾ ਹੈਗਾ। ਇਹ ਕੱਲ ਹੀ ਇਹ ਜਿਹੜਾ ਕਤਲ ਹੈਗਾ ਕੱਲ ਸਵੇਰੇ 2:30 ਵਜੇ ਸਵੇਰੇ ਜਿਹੜਾ ਹੈਗਾ ਕਿਸੇ ਅਣਜਾਣ ਵਿਅਕਤੀ ਵੱਲੋਂ ਕੀਤਾ ਗਿਆ ਸੀਗਾ, ਜਿਹਦੇ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ ਤੇ ਅਸੀਂ ਜਿਹੜੀਆਂ ਹੈਗੀਆਂ ਮੌਕੇ ਤੇ ਜਾ ਕੇ ਉਹਦਾ ਪਹਿਲਾਂ ਮੁਲਾਹਜ਼ਾ ਕੀਤਾ। ਮੌਕੇ ਤੇ ਮੁਲਾਹਜ਼ਾ ਕਰਕੇ ਅਸੀਂ ਜਿਹੜਾ ਹੈਗਾ ਉੱਥੇ ਵੱਖ-ਵੱਖ ਟੀਮਾਂ ਬਣਾਈਆਂ। ਟੀਮਾਂ ਬਣਾਉਣ ਤੋਂ ਬਾਅਦ ਜਿਹੜਾ ਹੈਗਾ ਅਸੀਂ ਰੇਡਾਂ ਕੀਤੀਆਂ ਤੇ ਟੈਕਨੀਕਲ ਐਵੀਡੈਂਸ ਇਕੱਠੀ ਕੀਤੀ ਤੇ ਫੁਟੇਜ ਵਗੈਰਾ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਹੈਗੀਆਂ ਉੱਥੇ ਜਿਹੜੇ CCTV ਕੈਮਰੇ ਸੀ ਉਹ ਫਰੋਲੀਆਂ, ਜਿਹਦੀ ਪੂਰੀ ਤੌਰ ਤੇ ਤਫਤੀਸ਼ ਕਰਨ ਤੇ ਪਤਾ ਲੱਗਿਆ ਵੀ ਇਹ ਜਿਹੜਾ ਹੈਗਾ ਇੱਕ ਜਿਹੜਾ ਮਲਕੀਤ ਸਿੰਘ ਨਾਂ ਦਾ ਵਿਅਕਤੀ ਸੀਗਾ ਜਿਹੜਾ ਮ੍ਰਿਤਕ, ਇਹ ਜਿਹੜਾ ਹੈਗਾ ਇਹਨੂੰ ਜਗਤਾਰ ਸਿੰਘ ਨਾਮ ਦੇ ਇੱਕ ਵਿਅਕਤੀ ਨੇ ਜਿਹੜਾ ਉਹ ਕਤਲ ਕਰ ਦਿੱਤਾ ਹੈ। ਇਹਨਾਂ ਦੀ ਜਿਹੜੀ ਹੈਗੀ ਹੈ ਵਜ੍ਹਾ ਰੰਜਿਸ਼ ਇਹ ਸੀਗੀ ਵੀ ਇਹ ਦੋਨੋਂ ਜਿਹੜੇ ਹੈਗੇ ਹੈ ਕਿਸੇ ਜਗ੍ਹਾ ਤੇ ਪਹਿਲਾਂ ਇਕੱਠੇ ਹੋਏ ਸੀਗੇ ਇੱਕ ਦਿਨ ਪਹਿਲਾਂ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਰਲ ਕੇ ਆਪਸ ਦੇ ਵਿੱਚ ਸ਼ਰਾਬ ਪੀਤੀ ਇਹਦੇ ਘਰ ਬਹਿ ਕੇ, ਤੇ ਉਸ ਤੋਂ ਬਾਅਦ ਇਹਦੇ ਘਰ ਹੀ ਸੌਂ ਗਏ। ਜਗਤਾਰ ਸਿੰਘ ਪੁੱਤਰ ਕਰਤਾਰ ਸਿੰਘ, ਇਹ ਬਰਨਾਲੇ ਦਾ ਰਹਿਣ ਵਾਲਾ ਹੈਗਾ। ਹਾਲ ਦੀ ਘੜੀ ਜਿਹੜਾ ਹੈਗਾ ਇਹ ਇੱਥੇ ਸਿੱਧੂ ਕਲੋਨੀ ਜਿਹੜਾ ਰਹਿ ਰਿਹਾ ਹੈਗਾ। ਤੇ ਇਹਨੇ ਜਿਹੜਾ ਹੈਗਾ ਦਾਰੂ ਪੀਤੀ ਇਹਨਾਂ ਨੇ ਇਕੱਠਿਆਂ ਨੇ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਜੋ ਦੋਸ਼ੀ ਨੇ ਆਪਣੀ ਪੁੱਛਗਿੱਛ ਦੇ ਵਿੱਚ ਦੱਸਿਆ ਹੈਗਾ ਪ੍ਰਾਇਰ ਵੀ ਇਹਨੇ ਜਿਹੜਾ ਹੈਗਾ ਇਹਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਰਾਤ ਨੂੰ ਉੱਠ ਕੇ, ਤੇ ਜਿਹਦੇ ਤੋਂ ਇਹਨੇ ਫਿਰ ਇਹਦੇ ਜਾ ਕੇ ਉੱਥੇ ਜਿਹੜਾ ਇੱਟ ਇੱਕ ਪਈ ਸੀਗੀ ਡਲਾ, ਤੇ ਉਹ ਚੱਕ ਕੇ ਇਹਦੇ ਸਿਰ ਦੇ ਵਿੱਚ ਮਾਰਿਆ ਤੇ ਸਿਰ ਦੇ ਵਿੱਚ ਮਾਰਨ ਨਾਲ ਇਹਦੀ ਮੌਤ ਹੋ ਗਈ। ਉਸ ਤੋਂ ਬਾਅਦ ਇਹਨੇ ਬੜਾ ਜਿਹੜਾ ਹੈਗਾ ਚਲਾਕੀ ਨਾਲ ਕੰਮ ਲੈਂਦੇ ਹੋਏ ਇਹਨੇ ਉਹਦੀ ਲਾਸ਼ ਜਿਹੜੀ ਹੈਗੀ ਆ ਆਪਣੇ ਘਰ ਤੋਂ ਤੇ ਜਿਹੜਾ ਹੈਗਾ ਖਿੱਚ ਕੇ ਜਿਹੜੀ ਹੈਗੀ ਹੈ ਇਹ ਇੱਕ ਹੋਰ ਜਗ੍ਹਾ ਤੇ ਸੁੱਟ ਦਿੱਤੀ, ਤਾਂ ਕਿ ਜਿਹੜਾ ਪੁਲਿਸ ਨੂੰ ਇਸ ਗੱਲ ਦਾ ਭੁਲੇਖਾ ਪੈ ਜਾਵੇ ਕਿ ਇਹ ਜਿਹੜਾ ਹੈਗਾ ਵੀ ਕਤਲ ਜਿਹੜਾ ਹੈਗਾ ਵੀ ਕਿਸੇ ਹੋਰ ਨੇ ਮਾਰਿਆ ਹੈਗਾ ਇਹਨੂੰ, ਜਾਂ ਜਿਹੜਾ ਹੈਗਾ ਵੀ ਇਹ ਕੁਦਰਤੀ ਤੌਰ ਤੇ ਉੱਥੇ ਡਿੱਗ ਡੁੱਗ ਕੇ ਮਰਿਆ। ਤੇ ਪਰ ਇਹ ਐਸਆਈ ਇੰਸਪੈਕਟਰ ਤਰਨਦੀਪ ਸਿੰਘ ਤੇ ਏਐਸਆਈ ਰਮਨੀਤ ਸਿੰਘ, ਚੌਕੀ ਇੰਚਾਰਜ ਰਿਫਾਈਨਰੀ ਨੇ ਬੜੀ ਜਿਹੜੀ ਸੂਝ-ਬੂਝ ਨਾਲ ਕੰਮ ਲੈਂਦੇ ਹੋਏ ਤੇ ਬੜੀ ਮਿਹਨਤ ਨਾਲ ਕੰਮ ਲੈਂਦੇ ਹੋਏ ਤੇ ਇਸ ਨੂੰ ਜਿਹੜਾ ਹੈਗਾ ਕਤਲ ਨੂੰ ਜਿਹੜਾ ਹੈਗਾ 2-3 ਘੰਟਿਆਂ ਦੇ ਵਿੱਚ ਹੀ ਜਿਹੜਾ ਹੈਗਾ ਇਹ ਹੱਲ ਕਰ ਦਿੱਤਾ।
ਇਹ ਕੋਈ ਅਰੈਸਟ ਕਰ ਲਈ ਗਈ ਵਿਅਕਤੀ?
ਇਹਦੇ 'ਚ ਹਾਂ, ਦੋਸ਼ੀ ਨੂੰ ਜਿਹੜਾ ਹੈਗਾ ਜਗਤਾਰ ਸਿੰਘ ਪੁੱਤਰ ਕਰਤਾਰ ਸਿੰਘ, ਇਹ ਰੰਗੀਆਂ ਕੋਠਿਆਂ ਦਾ ਰਹਿਣ ਵਾਲਾ ਹੈਗਾ ਉੱਥੇ ਦਾ ਬਰਨਾਲੇ ਦਾ, ਇਹਨੂੰ ਅਰੈਸਟ ਕਰ ਲਿਆ ਹੈਗਾ ਤੇ ਇਹਨੇ ਆਪਣੀ ਮੁੱਢਲੀ ਪੁੱਛਗਿੱਛ ਤੇ ਹੀ ਇਹ ਸਾਰੀਆਂ ਜਿਹੜੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਬਿਆਨ ਕੀਤੀਆਂ।
ਕੋਈ ਪੁਰਾਣੀ ਰੰਜਿਸ਼ ਸੀ ਇਹਨਾਂ ਦੀ ਜਾਂ ਉੱਥੇ ਦਾਰੂ ਪੀ ਕੇ ਇਹਨਾਂ ਨੇ ਲੜਾਈ 'ਚ ਕੁੱਟਮਾਰ ਕਰ
ਨਹੀਂ, ਇਹਨਾਂ ਦੀ ਰੰਜਿਸ਼ ਕੁਛ ਨਹੀਂ ਸੀਗੀ। ਇਹ ਇਕੱਠੇ ਇੱਕ ਦਿਨ ਪਹਿਲਾਂ ਹੀ ਇਕੱਠੇ ਹੋਏ ਸੀਗੇ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਜਿਹੜੀ ਮੁੱਢਲੀ ਪੁੱਛਗਿੱਛ 'ਚ ਜਿਹੜਾ ਹੈ ਇਹੀ ਸਾਹਮਣੇ ਆਇਆ ਵੀ ਇਹਨੂੰ ਗਾਲਾਂ ਕੱਢਣ ਲੱਗ ਗਿਆ ਦਾਰੂ ਪੀ ਕੇ, ਤੇ ਇਹਨੇ ਰੋਕਣ ਦੀ ਕੋਸ਼ਿਸ਼ ਕੀਤੀ, ਨਹੀਂ ਰੁਕਿਆ ਤਾਂ ਇਹਨੇ ਉਹਦੀ ਜਿਹੜੀ ਹੈਗੀ ਹੈ ਇੱਟ ਮਾਰ ਕੇ ਹੱਤਿਆ ਕਰ ਦਿੱਤੀ।
ਸਰ, ਕੰਮ ਕੀ ਕਰਦੇ ਨੇ ਦੋਨੋਂ ਵਿਅਕਤੀ? ਇਕੱਠੇ ਕੰਮ ਕਰਦੇ ਸੀ?
ਜਿਹੜਾ ਜਗਤਾਰ ਸਿੰਘ ਹੈਗਾ ਦੋਸ਼ੀ, ਇਹ ਟਰੱਕ ਡਰਾਈਵਰੀ ਕਰਦਾ ਹੈਗਾ ਇੱਥੇ, ਤੇ ਉਹ ਜਿਹੜਾ ਬੰਦਾ ਹੈਗਾ ਉਹ ਵੀ ਲੇਬਰ ਵਗੈਰਾ ਦਾ ਕੰਮ ਕਰਦਾ ਸੀਗਾ, ਤੇ ਉਹ ਜਿਹੜਾ ਬਘੇਰ ਚੜ੍ਹ ਸਿੰਘ ਦਾ ਜਿਹੜਾ ਹੈ ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ।
ਦੇਖਿਆ ਜਾਵੇ ਤਾਂ ਨਿੱਕੀਆਂ ਮੋਟੀਆਂ ਤਕਰਾਰਾਂ ਹੁਣ ਖੂਨੀ ਰੂਪ ਧਾਰਨ ਕਰਨ ਲੱਗੀਆਂ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।